ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕਿਵੇਂ ਵੀਰ ਜੀ, ਸਾਰੇ ਠੀਕ ਠਾਕ? ਕਰੋ ਜੀ ਚੈੱਕ, 20 ਤਰੀਕ ਆ ਤੇ ਦੂਜੀ ਤੀਜੀ ਵਾਰ ਗੋਭ ਹਟੀ ਆ। ਇਹਦਾ ਜਿਹਦੇ ਵੱਢਦੇ ਆ jcb ਉਹਦੀ ਆਪਦੀ ਆ। ਜਿੰਨੇ ਗੇੜੇ ਗੋਭਿਆਂ ਦੀ ਫਿਰ ਪਿੱਛੇ ਲੈ ਜਾਈਦੀ, ਉਹ ਉੱਥੇ ਤੱਕ ਫੇਰ ਮੋੜ ਲਈਦੀ ਆ। ਉਹ ਆਂਦਾ ਕਿੱਥੇ ਆ 4×4 ਆਪਰੇਟਰ, ਇੱਧਰ ਵੀ ਮਿਲੋ। ਚੈਨ ਵਾਲੀ ਕੋਈ ਚਾਹੀਦੀ ਹੈ ਜੀ। ਦੇਖੋ ਮਹਾਰਾਜ ਕਰੇ ਕਿਰਪਾ ਤਾਂ ਗਾਂਹ ਨੂੰ ਚੈਨ ਵਾਲੀ ਵੀ ਲਿਆਵਾਂਗੇ। ਚੱਲ ਬਾਈ ਚੱਲ। ਦੇਖੋ ਕਿੱਡੇ ਕਿੱਡੇ ਖਾਲ ਪੈਂਦੇ ਆ, ਹੈ ਤਾਂ ਧੱਕਾ ਹੀ ਆ ਇਹ ਮਸ਼ੀਨਾਂ ਵਾਸਤੇ। ਵੇਖੋ ਪਏ ਆ ਨਾ ਖਾਲ, ਇਹਨਾਂ 'ਚ ਨਿਕਲ ਨਿਕਲ ਜਾਂਦੀ ਹੈ ਏਡੇ ਡੂੰਘੇ ਟੋਇਆਂ 'ਚ। ਕੀ ਕਰੇ ਮਸ਼ੀਨ ਵੀ, ਇਹ ਕੰਮ ਵਾਲੀ ਹੈ ਨਹੀਂ ਜਿਹੜਾ ਕਰਾਈ ਜਾਂਦੇ ਕੰਮ। ਇਹ ਤਾਂ ਚੈਨ ਵਾਲੀ ਦਾ ਕੰਮ ਲੈ ਰਹੇ ਆ ਅਸੀਂ। ਅੱਜ ਸਵੇਰ ਦਾ ਇਹੀ ਕੁਝ ਚੱਲੀ ਜਾਂਦਾ, 4 ਕਿੱਲੇ ਥਾਂ ਵਾ ਤੇ ਇਹੀ ਕੁਝ ਚੱਲ ਰਿਹਾ ਸਵੇਰ ਦਾ। ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਤੇ ਛੋਟਾ ਜਿਹਾ ਬਲੌਗ ਪਾਵਾਂਗੇ। ਬਾਈ ਕਟਾਈ ਕਰਦੇ ਆ ਇਹਨੂੰ। ਉਹ ਸੱਤੇ ਗਾਂਹ ਕਰਕੇ ਨਾ ਤੋਰ ਕੇ ਦੇਖਦੇ ਆ, ਤੁਰ ਪੈਣੀ ਹੁਣ। ਚੱਲ ਬਾਈ, ਬਾਈ ਓਏ।
ਉੱਤੋਂ ਕੱਢ ਲਈ ਸੀ, ਉਰੇ ਆ ਕੇ ਫੇਰ ਬੈਠ ਗਈ ਆ। ਚੈੱਕ ਕਰੋ ਚੈੱਕ, ਫੇਰ ਪਾ ਤਾ।
ਫੇਰ ਜਾਣ ਦੇ ਕੋਈ ਨਾ।
ਮਾਰਨੇ ਆ ਪਲਾਓ।
ਹਾਂ ਮਾਰਾਂਗੇ ਬਾਈ, ਹੱਕਦਾਰ ਪੂਰੇ।
ਇਹ ਇਹੋ ਜਿਹੇ ਬੰਦੇ ਵੀ ਆ ਜਿਹੜੇ makki ਬੀਜਣ ਤੋਂ ਪਹਿਲਾਂ ਪਲਾਓ ਮਾਰਦੇ ਆ।
ਨਹੀਂ ਮਟਰ ਲੱਦੇ ਸੀ।
ਦੇਖੋ ਬਈ ਘੁੰਮਦੇ ਆ ਟਾਇਰ। ਓ ਬਾਈ ਪਰੇ ਰਹੋ ਯਾਰ। ਦੇਖੋ ਘੁੰਮਦੇ ਟਾਇਰ, ਫੇਰ ਛੱਡੂਗਾ ਸਿੱਧੀ ਕਰਕੇ। ਦੇਖੋ ਘੁੰਮਦੇ, ਦੇਖੋ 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 ਘੁੰਮ ਰਹੇ। ਕਰੋ ਬਾਈ ਫੇਰ ਖੜ ਗਈ ਕਿੱਡਾ ਟੋਆ ਪੱਟ ਕੇ ਮੂਹਰੇ ਲਾਤਾ ਸੰਗਲ ਉਹਨੇ। ਪਾਓ ਬਈ, ਪਾਓ ਬਈ ਤੇ ਲਾਓ ਬਈ। ਓਏ ਐਚਰ ਦਾ ਇੰਜਣ ਆ, ਜ਼ੋਰ ਘੱਟ ਲਾਉਂਦਾ। ਐਚਰ ਦਾ ਇੰਜਣ ਆ, ਜ਼ੋਰ ਘੱਟ ਲਾਉਂਦਾ ਏ।
ਮੈਂ ਘੱਟ ਲਾ ਦੂੰ।
ਉਦੋਂ ਤਾਂ ਕਹਿੰਦੇ ਇੱਥੇ ਵੀ ਪਲਾਓ ਮਾਰਨਾ, ਉੱਥੇ ਵੀ ਮਾਰਨਾ, ਹੁਣ
ਨਹੀਂ ਪੇ ਝੋਨੇ ਵੇਲੇ ਲਾਏ ਹੋਏ ਆ। ਗੱਲ ਆ ਨਾ।
ਇਹ ਨੱਕੇ ਕਰਕੇ ਗੱਲ ਆ ਕੁਛ ਊਂ ਦੋਵਾਂ ਪਾਸਿਆਂ ਤੇ ਕੱਸੀ ਦਾ ਖਾਲ ਆ ਸੂਏ ਵਾਲਾ, ਤੇ ਫਿਰ ਉਹਦੇ ਕਰਕੇ ਹੋ ਜਾਂਦਾ।
ਨਹੀਂ
ਮਿੱਟੀ ਚੜੀ ਪਈ ਆ ਸਿਰੇ ਤੋਂ ਸਿਰੇ ਤੱਕ। ਬਾਈ ਪਈ ਤੋਂ ਘੁਮਾ ਕੇ ਛੱਡੀ ਹੁਣ, ਪਈ ਤੋਂ ਘੁਮਾ ਕੇ ਜਾਣ ਦੇ ਸਿੱਧੀ।
ਆਪਾਂ
ਓਏ ਬਖਸ਼ ਦੇ, ਬਖਸ਼ ਦੇ, ਬਖਸ਼ ਦੇ ਭੈਣਾ, ਪੜ ਦੂ ਸਾਰਾ ਕੁਛ।
ਮੌਕਾ ਪਾੜਦਾ ਨਹੀਂ।
ਉਹ ਚੱਕ ਬਈ, ਉੱਥੋਂ ਕੱਢੀ ਆ, ਇੱਥੇ ਫੇਰ ਆ ਗਈ। ਇੰਨੀ ਵਾਟ ਹੀ ਗਈ, ਫੇਰ ਕੱਢ ਗਈ। ਹੁਣ ਪੱਟ ਕੇ ਉੱਧਰ ਲੱਗੇ ਆ, ਦੇਖਦੇ ਆ ਕੀ ਬਣਦਾ। ਇੰਨਾ ਯੁੱਧ ਨਹੀਂ ਲੱਗਦਾ ਜਿੰਨਾ ਤੂੰ ਲਵਾਇਆ।
ਇਹੀ ਤਾਂ ਸਿੱਖਣ ਨੂੰ ਮਿਲਦਾ ਜ਼ਿੰਦਗੀ, ਇਹੀ ਤਾਂ ਚੀਜ਼ ਆ।
ਕੀ ਸਿੱਖਣ ਨੂੰ ਮਿਲਦਾ?
ਸੁੱਕੇ ਸੁੱਕੇ ਵੱਢ ਕੇ ਹਰੇਕ ਜਾਂਦਾ।
ਨਹੀਂ ਠੀਕ ਆ।
ਇਹਦੀ ਘਾਟ ਹੈ ਇਹਨੂੰ, ਇਹਦੀ ਆਹ ਚੀਜ਼ ਦੀ ਘਾਟ ਆ ਤਾਂ ਵਾਲੇ ਦੀ। ਤੈਨੂੰ ਤਾਂ ਹੀ ਚਾਹੀਦਾ।
ਓ ਬਾਈ ਓਏ, ਓ ਬਾਈ ਆ ਪਾ ਕੇ ਪੋਥੇ ਪੌੜੀ ਤੇ ਖੜ ਜੀ ਜਾ ਕੇ।
ਉਹ ਮੂਹਰੇ ਮੂਹਰੇ ਪੌੜੀ ਤੇ ਚੜ੍ਹ ਜਾ।
ਪੌੜੀ ਤੇ ਚੜ ਜਾ, ਦੱਸ ਦਿੰਦੇ ਬਾਈ। ਉਹ ਨਾਲ ਖੜ ਜਾ ਬਾਈ,
ਫੋਰਮੈਨ ਵੀ ਇਹਦਾ ਬਿੱਲੇ ਵਾਂਗੂ ਝਾਕਦਾ।
ਆ ਬੰਦਾ ਖੜਾ ਲਾ, ਇਹ ਦੱਸੂ ਤੈਨੂੰ। ਇਹ ਦੱਸੂ ਇਹਦੀ ਦੱਸੂ ਬੰਦਾ।
ਓਏ ਇੱਥੇ ਬੰਦਾ ਖੜਾ ਲਾ, ਫਿਰ ਦੱਸ ਦੂਗਾ।
ਚੱਲ ਆ ਜਾ ਮੂਹਰੇ।
ਕਰੋ ਚੈੱਕ ਬਾਈ, ਫੇਰ ਪਾ ਲਿਆ।
ਹੌਲੀ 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 ਹੌਲੀ।
ਉਹ ਰਹਿਣ ਦੇ, ਵਿੱਚ ਹੀ ਰਹਿਣ ਦੇ। ਉੱਥੋਂ ਗੱਡੀ ਇੱਥੇ ਬਹਿ ਗਈ।
ਇਹ ਨਾਲ ਬਹਿ ਜਾਣਾ ਮੈਂ। ਅੱਗੇ ਉਹਨਾਂ ਨਾਲ ਸਾਡੀ ਲਾਜ਼ਮੀ ਹੈ।
ਪੈਂਦੇ ਆ ਪਟਾਕੇ।
ਉਹ ਸਾਡਾ ਫੋਰਮੈਨ ਉਹ ਖੜਾਤਾ ਸੀ, ਉਹ ਸਾਹਿਬ ਆਪ ਮੂਹਰੇ ਹੋਏ ਸੀਗੇ ਸਾਹਿਬ ਦੇ ਵੀ। ਉਹ ਸਾਹਿਬ ਆ ਕੀ ਕਰਤਾ ਔਖਾ ਕੋ ਸਾਹਿਬ ਤੇਰਾ
ਬਾਈ ਖੜਾ ਮਸ਼ੀਨ ਦੇ ਪਰਲੇ ਪਾਸੇ, ਆਪ ਲੱਗਿਆ ਸੀ ਚਲਾਉਣ।
ਕਿਆ ਬੰਦਾ ਜੜ ਕੇ ਆ ਲਿਆ
ਇੱਥੋਂ ਦੀ ਗਿਆ ਸਾਰਾ ਪਾਣੀ
ਓਏ ਆਹੀ ਧੱਕ ਦੇ ਭੈਣ ਦੀ ਲੈਣੇ ਦੀ, ਆਹੀ ਧੱਕ
ਧੱਕਾ ਤਾਂ ਨਹੀਂ ਇੱਥੇ
ਹੈਗਾ।
ਤੇ ਨੱਕਾ ਭਰ ਦੇ ਕੁਛ ਹੋਣ ਦੇ। ਜਦੋਂ ਮੈਂ ਤਾਂ ਹੱਥ ਮਾਰਿਓ ਤਾਂ ਕਰਦੀ।
ਆ ਲੈ। ਉਹ ਮਿੱਟੀ ਸੱਟ ਯਾਰ, ਮਿੱਟੀ ਸੱਟ ਯਾਰ।
ਓ ਯਾਰ ਮਿੱਟੀ ਆ ਗਈ
ਓਏ ਕੋਚ ਸਾਹਿਬ, ਬਾਗਟ ਨਾਲ ਪਾਣੀ ਚੱਕ ਕੇ ਬਾਗ 'ਚ ਸੱਟ।
ਸੱਟ ਨੇ ਸੱਟ ਨੇ ਕੋ ਸਾਹਿਬ
ਉਰੋਂ ਪਾਣੀ ਜਾਂਦਾ ਸੀਗਾ ਜੀ ਸਾਰਾ। ਸਵੇਰ ਦੇ ਨੇ ਆਹ ਗੱਤਾ ਵੱਢਿਆ ਤੇ ਉਹ ਵੀ ਖੜਾ, ਆ ਵੀ ਖੜਾ।
ਪੂਰਾ ਮਸਾ ਆਇਆ, ਉਹ ਵੀ ਸਾਲਾ ਪਾਣੀ ਆ ਗਿਆ। ਪਹਿਲਾਂ ਝੋਨਾ ਲਾਉਣਾ ਸੀ, ਇਹ ਪਹਿਲਾਂ ਹੀ ਕੱਦੂ ਹੋਈ ਜਾਂਦਾ ਵਾ।
ਉਹ ਸੱਤੇ ਮਸ਼ੀਨ ਲਿਆ ਮਾੜੀ, ਉਹ ਪਾਸੇ ਤੋਂ।
ਓਏ ਕਰੋ ਚੈੱਕ।
ਮਾੜੇ ਇੱਧਰ।
ਕਿੱਡੇ ਵਿਹਲੇ ਬੰਦਿਆਂ ਦੇ ਕਿਵੇਂ ਪੈਪ ਨੂੰ ਢੋਲ ਲੱਛਣ ਇਹਨਾਂ ਦੇ। ਲੈ ਦੱਸ, ਬਖਸ਼ ਦੇ, ਬਖਸ਼ ਦੇ।
ਪਹਿਲੇ ਕੱਦੂ ਕਰਾਈ ਜਨਾ।
ਓਏ ਡਬਲ ਪੈਸੇ ਲੈਣੇ ਆ, ਵੱਢਣ ਦੇ ਅੱਡ ਤੇ ਕੱਦੂ ਦੇ ਅੱਡ।
ਕੱਦੂ ਚੰਗੀ ਤਰ੍ਹਾਂ ਕਰਾਉਣਾ ਆਪਾਂ ਵਾਂਗੇ ਪੈਸੇ, ਕੋਈ ਨਹੀਂ ਟੈਨਸ਼ਨ ਨਾ ਲੈ, ਕੱਦੂ ਤਾਂ ਹੋ ਜਾਣਦੇ ਜੇ ਝੋਨਾ ਵੀ ਲਵਾਵਾਂਗੇ ਮਸ਼ੀਨ ਨਾਲ ਹੀ।
ਜਾਣ ਲੱਗਿਆ ਨੇ ਲੈ ਲਿਆ ਪੰਗਾ।
ਉੱਡਿਆ ਜਾਂਦਾ।
ਫੋਨ ਵਾਲਾ ਕਿੱਧਰ ਗਿਆ? ਚਾਨਣ ਖੜੇ ਹੁਣ ਹੋ ਗਏ ਹੋਣਗੇ 3 ਘੰਟੇ।
ਲੱਗੇ ਪਿਆ ਚੋਬਰ ਜੋਰਾਂ ਤੇ। ਵੱਧ ਹੀ ਹੋ ਗਿਆ।
ਕਲੱਚ ਪਲੇਟ ਵੀ ਗਈ, ਕਟਰ ਵੀ ਲਾਉਂਦੇ ਸੀ, ਉਹ ਵੀ ਨਹੀਂ ਲੱਥਾ। ਟੱਕਰਾਂ ਟੁੱਕਰਾਂ ਮਾਰ ਕੇ, ਖੱਡੇ ਮਾਰ ਕੇ। ਆਹ ਤਾਂ ਸਵੇਰ ਦੀ ਕੋਈ ਮਾਂ ਦੀ ਧੀ ਨਾਲ ਹੀ ਸੀਗੀ।
ਚਾਨਣ ਲਿਆਓ ਖਾਂ ਰੱਖ ਜਾ।
ਗੱਡਾ ਡਈਆਂ ਤੇ ਹੀ ਆ ਵੈਸੇ ਤਾਂ ਸਵੇਰ ਦਾ ਹੀ ਆ ਜੇ ਵੇਖਿਆ ਜਾਵੇ ਤਾਂ।
ਐ
ਆਇਆ ਇੱਥੇ ਡਈਆਂ ਨਹੀਂ ਲੱਗਣੀਆਂ।
ਰਾਮਗੜ੍ਹ ਕੀ ਕਰੀਏ, ਮੈਂ ਖੇਤ ਆ ਸ਼ੇਰਪੁਰੇ ਉੱਥੇ ਅੰਦਰ
ਭੈਣ ਚੋ ਡਈਆਂ ਚ ਵੜ ਵੜ ਕੇ।
ਤੇ
ਮਸ਼ੀਨ ਖੁੱਬੀ ਹੋਈ ਕਰ ਦਾਂਗੇ।
ਮਸ਼ੀਨ ਖੁੱਬੀ ਹੋਈ ਆ।
ਮਸ਼ੀਨ ਖੁੱਭੀ ਆ ਬਈ, ਹੋ ਗਏ 3-4 ਘੰਟੇ।
ਲੈ ਮਸ਼ੀਨ ਹੁਣ ਮੱਕੀ ਵੱਢਣ ਵਾਲੀ ਖੜੀ ਆ ਵਿੱਚ ਖੁੱਬੀ।
ਤੇ ਵੇਖਦੇ ਹਾਂ ਕੀ। ਹਾਂ ਬਈ, ਕੀ ਆਂਦੀ ਆ ਦੁਨੀਆਂਦਾਰੀ?
ਦੇਖ ਵੇ ਕੀ ਹੋ ਗਿਆ ਹੁਣ, ਖੜ ਗਿਆ ਤੂੰ।
ਗੱਡਾ ਡਈਆਂ ਤੇ ਹੀ ਆ ਸਵੇਰ ਦਾ ਅੱਜ, ਖੜਨਾ ਹੀ ਆ ਹੁਣ। ਤੇ ਵੱਢੀ ਨੀ ਜਾਂਦੀ, ਪਾਣੀ ਆਇਆ ਹੋਇਆ makki ਤੇ ਫਿਰ ਕਰਤਾ ਆਪਾਂ ਕੰਮ ਬੰਦ। ਮਿਲਾਂਗੇ ਸਵੇਰੇ ਅਗਲੀ ਵੀਡੀਓ 'ਚ। ਇਹ ਦੇਖਣ ਲਈ ਧੰਨਵਾਦ।